ਗੁਰੂ ਨਾਨਕ ਸਾਹਿਬ ਦੇ ਆਗਮਨ ਤੋਂ ਪਹਿਲਾਂ ਇਸ ਖਿੱਤੇ ਤੇ ਜਾਂ ਹਿੰਦ ਦੇ ਕੀ ਹਾਲਾਤ ਸਨ? ਲੋਧੀਆਂ ਵੱਲੋਂ ਕਹਿ ਲਓ, ਤੁਰਕਾਂ ਵੱਲੋਂ ਜਾਂ ਮੁਸਲਮਾਨ ਸ਼ਾਸਕਾਂ ਵੱਲੋਂ ਜਿਹੜੇ ਹਮਲੇ ਨੇ, ਇਹ ਕਦੋਂ ਤੋਂ ਜਿਹੜੇ ਹਮਲੇ ਹੋਣੇ ਸ਼ੁਰੂ ਹੋਏ?
ਇਸ ਵੇਲੇ ਸਾਡਾ ਸਾਰਾ ਇਤਿਹਾਸ ਜਿਹੜਾ ਉਹ ਬਿਲਕੁਲ ਹੀ ਇਹਨੂੰ ਕੀ ਕਹਿੰਦੇ ਉਹਦਾ ਮਲੀਆ ਮੇਟ ਕਰਕੇ ਉਹਦਾ ਇੱਕ ਨਵਾਂ ਨੈਰੇਟਿਵ ਸਿਰਜਿਆ ਜਾ ਰਿਹਾ। ਇਹ ਐਕਚੁਅਲੀ ਇਤਿਹਾਸ 'ਚ ਇਹੀ ਲਫ਼ਜ਼ ਆਉਂਦਾ।
ਹੂੰ ਹੂੰ
ਉਹ ਕਹਿੰਦਾ ਵੀ 1 ਲੱਖ ਮੂਰਤੀ ਦੀ ਨਿਗਰਾਨੀ ਰੱਖਣ ਲਈ ਮੇਰਾ ਟਾਈਮ ਵੇਸਟ ਹੋ ਰਿਹਾ, ਇਸ ਕਰਕੇ ਤੁਸੀਂ ਇਹ ਪੂਰੇ ਦੇ ਪੂਰੀ 1 ਲੱਖ ਮੂਰਤੀ ਨੂੰ ਕਤਲ ਕਰ ਦਿਓ। ਤੇ ਜੇ ਕੋਈ ਮੁਸਲਮਾਨ ਜਿਹੜਾ ਉਹਨੇ ਥੁੱਕਣਾ ਹੋਵੇ ਤੇ ਹਿੰਦੂ ਨੂੰ ਮੂੰਹ ਅੱਡ ਦੇਣਾ ਚਾਹੀਦਾ।
ਮਤਲਬ ਗੁਲਾਮੀ ਦੇ ਹਾਲਾਤ ਇੰਨੇ ਬਦ ਤੋਂ ਬਦਤਰ ਹੋ ਚੁੱਕੇ ਸਨ।
ਇੰਨੀ ਨੀਵੀਂ ਪੱਧਰ ਇੰਨੇ ਆ ਗਏ ਵੀ ਉਹ ਜੇ ਹੁਣ 1 ਲੱਖ ਬੰਦਾ ਜਿਹੜਾ ਉਹਨੂੰ ਮੂਰਤੀ ਕਹਿ ਕੇ ਕਤਲ ਕਰ ਦਿੰਦੇ ਆ ਤੇ ਮੋਹਰਿਓਂ ਕੋਈ ਹੈ ਹੀ ਨਹੀਂ, ਤੇ ਇਦੋਂ ਵੱਧ ਤਾਂ ਜਲਾਲਤ ਨਹੀਂ ਨਾ ਆ ਸਕਦੀ।
ਹੂੰ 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 ਕਿਹੜੀ ਕਿਤਾਬ ਚੋਂ ਤੁਸੀਂ ਜਿਹੜੇ ਹਵਾਲਾ ਇਹ ਕੱਢ ਕੇ ਲੈ ਕੇ ਆਏ ਹੋ?
ਇਹ ਮੈਂ ਤੁਹਾਨੂੰ ਸਾਰਾ ਦੱਸ ਦਿੰਦਾ ਹਾਂ। ਉਸ ਵੇਲੇ ਹਿੰਦੂਆਂ 'ਚ ਇੰਨੀ ਗੈਰਤ ਕਹਿ ਲਓ ਜਾਂ ਇੰਨਾ ਕਹਿ ਲਓ ਵੀ ਕੋਈ ਮੋਹਰਿਓਂ ਲੜਨ ਦਾ ਜਾਂ ਮੁਕਾਬਲਾ ਕਰਨ ਦੀ ਜੁਰਤ ਹੀ ਖਤਮ ਹੋ ਗਈ। ਜਿਹੜੇ ਆਪਣੇ ਰਾਈਟਰ ਆ ਉਹਨਾਂ ਨੇ ਲਿਖਿਆ ਔਰ ਉਹਦਾ ਜਿਹੜਾ ਸਿਰਲੇਖ ਵੀ ਇਹ ਲਿਖਦਾ, ਹਿੰਦੂ ਇਤਿਹਾਸ ਹਾਰਾਂ ਦੀ ਦਾਸਤਾਨ।
ਹੂੰ ਜੀ।
ਤੇ ਜੇਕਰ ਸੱਚਮੁੱਚ ਤੁਹਾਡਾ ਇਤਿਹਾਸ ਸ਼ਾਨਦਾਰ ਸੀ ਤਾਂ ਫਿਰ ਮੁੱਠ ਕੁ ਹਮਲਾਵਰ 2-2.5 ਹਜ਼ਾਰ ਵਰ੍ਹਿਆਂ ਤੱਕ ਤੁਹਾਡੇ ਰਾਣਾ ਪ੍ਰਤਾਪਾ ਤੇ ਸ਼ਿਵਾਜੀਆਂ ਦੇ ਬਾਵਜੂਦ ਰਾਜ ਕਿਉਂ ਕਰਦੇ ਰਹੇ?
ਤੇ ਇਹਨਾਂ ਦਾ ਰਾਜ ਫਿਰ ਕਦੋਂ ਤੱਕ ਚੱਲਿਆ? ਫਿਰ ਰਾਜ ਨੇ ਪਲਟਾ ਕਦੋਂ ਖਾਧਾ?
ਪੰਜਾਬ ਨੂੰ ਮੁਗਲਾਂ ਤੇ ਅਫਗਾਨਾਂ ਕੋਲੋਂ ਸਿਰਫ ਸਿੱਖਾਂ ਨੇ ਆਜ਼ਾਦ ਕਰਾਇਆ, ਸਾਡਾ ਪਾਤਸ਼ਾਹੀ ਦਾਅਵਾ ਬਣਦਾ।
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਸਿੱਖੀ ਦੀ ਦਾਸਤਾਨ ਦੇ ਵਿੱਚ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸਿੱਖੀ ਦੀ ਦਾਸਤਾਨ ਪ੍ਰੋਗਰਾਮ ਦੇ ਵਿੱਚ ਲੜੀ ਚੱਲ ਰਹੀ ਹੈ ਗੁਰੂ ਨਾਨਕ ਦਾ ਧਰਮ ਯੁੱਧ, ਰਬਾਬ ਤੋਂ ਨਗਾਰੇ ਤੱਕ, ਨਗਾਰੇ ਤੋਂ ਸਿੱਖ ਇਨਕਲਾਬ ਤੱਕ ਤੇ ਸਿੱਖ ਇਨਕਲਾਬ ਤੋਂ ਖਾਲਸਾ ਰਾਜ ਤੱਕ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਦਾ ਜ਼ਿਕਰ ਜਿਹੜਾ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਕਰ ਚੁੱਕੇ ਹਾਂ। ਇੱਥੋਂ ਤੱਕ ਦਾ ਆਪਾਂ ਦੇਖਿਆ ਕਿ ਪਿਛਲੇ ਹਫਤੇ ਆਪਾਂ ਜ਼ਿਕਰ ਕੀਤਾ ਕਿ 1799 ਤੋਂ 1801 ਤੱਕ ਦੀਆਂ ਘਟਨਾਵਾਂ ਦਾ, ਕਿਵੇਂ ਸ਼ੇਰੇ ਪੰਜਾਬ ਦੀ ਕਮਾਨ ਹੇਠ ਸੰਪੂਰਨ ਖਾਲਸਾ ਰਾਜ ਦੀ ਜਿਹੜੀ ਸਥਾਪਨਾ ਹੈ ਇਸ ਖਿੱਤੇ ਦੇ ਵਿੱਚ ਹੋ ਜਾਂਦੀ ਹੈ। ਤੇ ਇਸ ਖਾਲਸਾ ਰਾਜ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਗੁਰੂ ਨਾਨਕ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਹੀ ਇਸ ਖਾਲਸਾ ਰਾਜ ਦੀ ਸਥਾਪਨਾ ਹੋਈ ਹੈ। ਤੇ ਇੱਕ ਲੰਬਾ ਸਮਾਂ ਬਹੁਤ ਸਾਰੇ ਜਿਹੜੇ ਐਪੀਸੋਡ ਚੱਲਦੇ ਰਹੇ ਨੇ, ਸੋ ਇਹਨਾਂ ਤੇ ਇੱਕ ਪੰਛੀ ਝਾਤ ਮਾਰਨੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਆਪਾਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਸਾਡੇ ਤੇ ਬੌਧਿਕ ਹਮਲੇ ਜਿਹੜੇ ਨੇ ਸਮੇਂ-ਸਮੇਂ ਤੇ ਹੁੰਦੇ ਰਹਿੰਦੇ ਨੇ। ਕਈ ਵਾਰ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਖਾਲਸੇ ਦੀ ਜਿਹੜੀ ਸਥਾਪਨਾ ਹੈ ਸਿਰਫ ਇੱਕ ਧਰਮ ਨੂੰ ਜਾਂ ਇੱਕ ਖਿੱਤੇ ਨੂੰ ਜਾਂ ਕੁਝ ਲੋਕਾਂ ਨੂੰ ਬਚਾਉਣ ਦੇ ਲਈ ਹੋਈ ਹੈ, ਪਰ ਇਹੋ ਜਿਹਾ ਕੁਝ ਵੀ ਨਹੀਂ ਹੈ।
ਤਾਂ ਕਰਕੇ ਇਹ ਬਣਦਾ ਹੈ ਕਿ ਗੁਰੂ ਨਾਨਕ ਦੇ ਸਿਧਾਂਤ ਤੋਂ ਥੋੜ੍ਹੀ ਜਿਹੀ ਇਸ ਦੇ ਉੱਤੇ ਪੰਛੀ ਝਾਤ ਜਿਹੜੀ ਹੈ ਉਹ ਮਾਰ ਲਈ ਜਾਵੇ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਇਤਿਹਾਸਕਾਰ ਜਥੇਦਾਰ ਮਹਿੰਦਰ ਸਿੰਘ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਉਹਨਾਂ ਦੇ ਨਾਲ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਦਾਰ ਜੀ, ਇੱਕ ਵਾਰੀ ਦੁਬਾਰਾ ਪੰਛੀ ਝਾਤ ਜਿਹੜੀ ਆਪਾਂ ਸ਼ੁਰੂ ਤੋਂ ਮਾਰ ਲੈਂਦੇ ਹਾਂ ਤੇ ਥੋੜ੍ਹਾ ਜਿਹਾ ਇਹ ਦੱਸੋ ਕਿ ਗੁਰੂ ਨਾਨਕ ਸਾਹਿਬ ਦੇ ਆਗਮਨ ਤੋਂ ਪਹਿਲਾਂ ਇਸ ਖਿੱਤੇ ਤੇ ਜਾਂ ਹਿੰਦ ਦੇ ਕੀ ਹਾਲਾਤ ਸਨ?
ਜੀ।
ਲੋਧੀਆਂ ਵੱਲੋਂ ਕਹਿ ਲਓ, ਤੁਰਕਾਂ ਵੱਲੋਂ ਜਾਂ ਮੁਸਲਮਾਨ ਸ਼ਾਸਕਾਂ ਵੱਲੋਂ ਜਿਹੜੇ ਹਮਲੇ ਨੇ, ਇਹ ਕਦੋਂ ਤੋਂ ਜਿਹੜੇ ਹਮਲੇ ਹੋਣੇ ਸ਼ੁਰੂ ਹੋਏ?
ਇਹ ਸਰਦਾਰ ਜਗਜੀਤ ਸਿੰਘ ਜੀ, ਆਪ ਜੀ ਨੇ ਬਹੁਤ ਅਹਿਮ ਸਵਾਲ ਕੀਤਾ ਔਰ ਇਹ ਜਾਣਨਾ ਜ਼ਰੂਰੀ ਵੀ ਬਹੁਤ ਹੈ। ਔਰ ਇਹ ਸਾਡੇ ਲਈ ਇਸ ਕਰਕੇ ਜਾਣਨਾ ਜ਼ਰੂਰੀ ਵੀ ਇਸ ਵੇਲੇ ਸਾਡਾ ਸਾਰਾ ਇਤਿਹਾਸ ਜਿਹੜਾ ਉਹ ਬਿਲਕੁਲ ਹੀ ਇਹਨੂੰ ਕੀ ਕਹਿੰਦੇ ਉਹਦਾ ਮਲੀਆ ਮੇਟ ਕਰਕੇ ਉਹਦਾ ਇੱਕ ਨਵਾਂ ਨੈਰੇਟਿਵ ਸਿਰਜਿਆ ਜਾ ਰਿਹਾ। ਇਸ ਕਰਕੇ ਅਸੀਂ ਗੱਲ ਸ਼ੁਰੂ ਕਰਾਂਗੇ ਗੁਰੂ ਨਾਨਕ ਸਾਹਿਬ ਦੇ ਆਗਮਨ ਤੋਂ ਪਹਿਲਾਂ ਦੀ। ਇਹ ਗੁਰੂ ਨਾਨਕ ਸਾਹਿਬ ਦੇ ਆਗਮਨ 15ਵੀਂ ਸਦੀ 'ਚ ਹੁੰਦਾ, 1469 ਈਸਵੀ ਨੂੰ। ਲੇਕਿਨ ਜਿਹੜੇ ਮੁਸਲਮਾਨੀ ਹਮਲੇ ਆ, ਇਹ ਹਿੰਦ ਲਫ਼ਜ਼ ਵਿੱਚ ਵਰਤਿਆ ਜਾਂਦਾ ਇਸ ਸਾਰੇ ਜਿਹਨੂੰ ਅੱਜ ਵਾਲਾ ਦੇਸ਼ ਕਹਿੰਦੇ ਆ। ਇਹ ਵੈਸੇ 712 'ਚ ਪਹਿਲਾ ਹਮਲਾ ਜਿਹੜਾ ਮੁਹੰਮਦ ਬਿਨ ਕਾਸਮ ਨੇ ਕੀਤਾ। ਜੇ ਸਾਰੇ ਗਿਣਨ ਲੱਗੀਏ ਤੇ ਪ੍ਰੋਗਰਾਮ ਬਹੁਤ ਲੰਮਾ ਹੋ ਜਾਣਾ, ਪਰ ਅਸੀਂ ਥੋੜ੍ਹੇ ਜਿਹੇ ਨੁਕਤੇ ਹੀ ਦੱਸਾਂਗੇ। ਇਹਦੇ 'ਚ ਜਿਹੜਾ ਸੋਮਨਾਥ ਦਾ ਮੰਦਿਰ ਹੈ, ਇਹ 1000 ਈਸਵੀ 'ਚ ਮਹਿਮੂਦ ਗਜ਼ਨਵੀ ਲੁੱਟਦਾ ਔਰ ਇੱਥੋਂ ਜਿੰਨਾ ਵੀ ਉਹ ਹੀਰੇ ਜਵਾਹਰਾਤ ਲੁੱਟ ਕੇ ਲੈ ਜਾਂਦਾ, ਉਹਦੇ ਨਾਲ ਨਾਲ ਹੋਰ ਵੀ ਜਿਹੜੇ ਇਹਨਾਂ ਦੀਆਂ ਔਰਤਾਂ ਵੀ, ਤੇ ਬੜਾ ਕਲੀਅਰ ਕੱਟ ਕਰਕੇ ਇਤਿਹਾਸ 'ਚ ਆਉਂਦਾ ਵੀ ਉਹਨਾਂ ਨੂੰ ਲਿਆ ਕੇ ਗਜ਼ਨੀ ਦੇ ਬਾਜ਼ਾਰਾਂ 'ਚ ਵੇਚਿਆ ਵੀ ਜਾਂਦਾ। ਜੋ ਵੀ ਉਹਨਾਂ ਨੂੰ ਇੱਥੋਂ ਮਿਲਦਾ ਔਰ ਉਹਦੇ ਨਾਲ ਹਿੰਦੂਆਂ ਦੇ ਕਤਲਾਂ ਦੀ ਗਿਣਤੀ ਜਿਹੜੀ ਹੈ ਉਹਦਾ ਕੋਈ ਅੰਤ ਹੀ ਨਹੀਂ ਹੈ। ਔਰ ਜਦੋਂ ਸੋਮਨਾਥ ਦਾ ਮੰਦਿਰ ਲੁੱਟਿਆ ਜਾਂਦਾ 1000 ਈਸਵੀ 'ਚ, ਉਦੋਂ ਬਾਅਦ ਫਿਰ ਚੱਲ ਸੋ ਚੱਲ ਇੰਨੀ ਜਿਹੜੀ ਹਿੰਦੂ ਜਿਹੜਾ ਗੁਲਾਮ ਇੱਥੇ ਤੱਕ ਆ ਗਿਆ ਜਾਂ ਇਹਨਾਂ ਦੀ ਗੁਲਾਮੀ ਦੀ ਹਾਲਾਤ ਜਿਹੜੀ ਇੱਥੇ ਤੱਕ ਆ ਗਈ ਵੀ ਇਹਨਾਂ ਨੂੰ ਤੈਮੂਰ ਨੇ ਮੂਰਤੀਆਂ ਕਿਹਾ, ਹਿੰਦੂ ਨਹੀਂ ਕਿਹਾ।
ਹੂੰ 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 ਹੂੰ
ਔਰ ਉਹ ਇੱਕ 1398 ਦੇ ਜਿਹੜਾ ਉਹਨੇ ਹਮਲਾ ਕੀਤਾ, ਉਹ ਕਹਿੰਦਾ ਉਹਨੇ ਇਹਨਾਂ ਦੀ 1 ਲੱਖ ਮੂਰਤੀ ਲਿਖਦਾ, ਉਹਨੇ ਇਹਨਾਂ ਨੂੰ ਬੰਦੀ ਬਣਾ ਲਿਆ।
ਹੂੰ ਹੂੰ ਹੂੰ
ਜਦੋਂ ਬੰਦੀ ਬਣਾ ਲਿਆ, ਕਹਿੰਦਾ ਉਹ ਮੂਰਤੀਆਂ ਲਫ਼ਜ਼ ਵਰਤਦਾ ਆਪ ਵੀ।
ਹੂੰ ਹੂੰ ਹੂੰ
ਉਹਦੇ ਨਾਲ ਉਹਨੂੰ ਫਿਰ ਦਿੱਲੀ ਦੇ ਸੁਲਤਾਨ ਨਾਲ ਲੜਨਾ ਪੈਣਾ ਸੀਗਾ।
ਜੀ।
ਤੇ ਜਦੋਂ ਉਹਨੂੰ ਦਿੱਲੀ ਦੇ ਸੁਲਤਾਨ ਨਾਲ ਲੜਨਾ ਪਿਆ ਤਾਂ ਉਹ ਕਹਿੰਦਾ ਵੀ ਆਹ ਜਿਹੜੀ 1 ਲੱਖ ਮੂਰਤੀ ਦੀ ਜਿਹੜੀ ਆਹ ਮੈਂ ਲਾਏ ਆ ਬੰਦੇ ਇਹਨਾਂ ਦੇ ਸੰਭਾਲਣ ਨੂੰ ਇਹਨਾਂ ਨੂੰ, ਤੇ ਇਹ ਸਿਪਾਹੀ ਜਿਹੜੇ ਆ ਇਹ ਮੇਰੇ ਇੱਧਰ ਲੜਾਈ 'ਚ ਕੰਮ ਆਉਣਗੇ। ਉਹਨਾਂ ਨੇ ਤੈਮੂਰ ਨੇ ਕਿਹਾ, ਇਹ ਐਕਚੁਅਲੀ ਇਤਿਹਾਸ 'ਚ ਇਹੀ ਲਫ਼ਜ਼ ਆਉਂਦਾ, ਉਹ ਕਹਿੰਦਾ ਵੀ 1 ਲੱਖ ਮੂਰਤੀ ਦੀ ਨਿਗਰਾਨੀ ਰੱਖਣ ਲਈ ਮੇਰਾ ਟਾਈਮ ਵੇਸਟ ਹੋ ਰਿਹਾ, ਇਸ ਕਰਕੇ ਤੁਸੀਂ ਇਹ ਪੂਰੇ ਦੀ ਪੂਰੀ 1 ਲੱਖ ਮੂਰਤੀ ਨੂੰ ਕਤਲ ਕਰ ਦਿਓ।
ਹੂੰ ਹੂੰ ਮਤਲਬ 1 ਲੱਖ ਹਿੰਦੂਆਂ ਨੂੰ ਮਾਰ ਦਿਓ।
ਹਿੰਦੂ ਮਾਰ ਦਿੱਤਾ।
ਹੂੰ ਹੂੰ ਹੂੰ
ਇਸ ਕਰਕੇ ਮਾਰਤਾ ਵੀ ਇਹ ਮੂਰਤੀਆਂ ਦੀ ਐਵੇਂ ਨਿਗਰਾਨੀ ਰੱਖ ਕੇ ਅਸੀਂ ਕੀ ਕਰਨੀ ਹੈ, ਪਹਿਲਾਂ ਤਾਂ ਬੰਦੀ ਬਣਾ ਲਏ।
ਹੂੰ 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 ਜੀ ਜੀ ਜੀ।
ਤੇ ਜਦੋਂ ਉਹਨੂੰ ਲੜਾਈ ਕਰਨੀ ਪਈ ਆਪਣੇ ਸੁਲਤਾਨ ਦੇ ਨਾਲ ਦਿੱਲੀ ਦੇ ਰਾਜ ਬੱਲੇ ਤੋਂ, ਕਹਿੰਦਾ ਵੀ ਇਹ ਮੂਰਤੀਆਂ ਨੂੰ ਕਤਲ ਕਰੋ ਤੇ ਵਿਹਲੇ ਹੋ ਕੇ ਆਪਾਂ ਜਿਹੜਾ ਉਹਦੇ ਨਾਲ ਲੜਾਈ ਕਰ ਸਕੀਏ।
ਹੂੰ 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 ਜੀ ਜੀ।
ਇਹਦੇ ਵਿੱਚ ਹੀ ਇੱਕ ਜਿਹੜਾ ਇਸੇ ਸਦੀ 'ਚ ਇੱਕ ਹਵਾਲਾ ਜਿਹੜਾ ਬੜਾ ਕਲੀਅਰ ਕੱਟ ਕਰਕੇ ਆਉਂਦਾ, ਇਹ ਅਸੀਂ ਕਿਸੇ ਦੀ ਸ਼ਾਨ ਦੀ ਠੇਸ ਪਹੁੰਚਾਉਣ ਲਈ ਨਹੀਂ ਕਹਿ ਰਹੇ, ਪਰ ਉਸ ਵੇਲੇ ਜੋ ਵੀ ਹੋਇਆ, ਜੋ ਵੀ ਵਾਪਰਿਆ, ਉਹ ਦੱਸਣਾ ਸਾਨੂੰ ਤਾਂ ਜ਼ਰੂਰੀ ਹੋ ਗਿਆ ਵੀ ਸਾਡਾ ਸਾਰੇ ਇਤਿਹਾਸ ਦਾ ਨੈਰੇਟਿਵ ਬਦਲਿਆ ਜਾ ਰਿਹਾ।
ਹੂੰ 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 ਜੀ ਜੀ ਜੀ।
ਉਹਦੇ 'ਚ ਜਗਜੀਤ ਸਿੰਘ ਜੀ 14ਵੀਂ ਸਦੀ 'ਚ ਇੱਕ ਹਵਾਲਾ ਬੜਾ ਕਲੀਅਰ ਕੱਟ ਮਿਲਦਾ ਅਲਾਉਦੀਨ ਦੇ ਵੇਲੇ। ਉਹ ਆਪਣੇ ਕਾਜੀ ਨੂੰ ਕਹਿੰਦਾ ਵੀ ਸ਼ਰੀਅਤ ਦੇ ਮੁਤਾਬਕ ਹਿੰਦੂਆਂ ਦੇ ਨਾਲ ਕੀ ਸਲੂਕ ਕਰਨਾ ਚਾਹੀਦਾ, ਕਿਉਂਕਿ ਉਹ ਕਾਜੀ ਦੱਸਦਾ ਸੀ ਉਹਨਾਂ ਨੂੰ ਕਿ ਇਹਨਾਂ ਨਾਲ ਕੀ ਸਲੂਕ ਕਰੀਏ।
ਹੂੰ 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 ਕੀ ਸਲੂਕ ਕਰੋ ਜੀ।
ਤੇ ਉਹਨੇ ਜਵਾਬ ਦਿੱਤਾ, ਉਹ ਕਹਿੰਦਾ ਵੀ ਜਿਹੜੇ ਹਿੰਦੂ ਆ ਇਹ ਤਾਂ ਬਣੇ ਹੀ ਮੁਸਲਮਾਨਾਂ ਦੀ ਸੇਵਾ ਕਰਨ ਲਈ ਹੈ, ਇਸ ਕਰਕੇ ਜੇ ਹਿੰਦੂ ਦੇ ਕੋਲੋਂ ਚਾਂਦੀ ਮੰਗੀ ਜਾਵੇ ਤਾਂ ਉਹਨੂੰ ਸੋਨਾ ਦੇ ਦੇਣਾ ਚਾਹੀਦਾ, ਤੇ ਜੇ ਕੋਈ ਮੁਸਲਮਾਨ ਜਿਹੜਾ ਉਹਨੇ ਥੁੱਕਣਾ ਹੋਵੇ ਤਾਂ ਹਿੰਦੂ ਨੂੰ ਮੂੰਹ ਅੱਡ ਦੇਣਾ ਚਾਹੀਦਾ।
ਹੂੰ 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 ਮਤਲਬ ਗੁਲਾਮੀ ਦੇ ਹਾਲਾਤ ਇੰਨੇ ਬਦ ਤੋਂ ਬਦਤਰ ਹੋ ਚੁੱਕੇ ਸਨ।
ਇੰਨੀ ਨੀਵੀਂ ਪੱਧਰ ਇੰਨੇ ਆ ਗਏ ਵੀ ਉਹ ਜੇ ਹੁਣ 1 ਲੱਖ ਬੰਦਾ ਜਿਹੜਾ ਉਹਨੂੰ ਮੂਰਤੀ ਕਹਿ ਕੇ ਕਤਲ ਕਰ ਦਿੰਦੇ ਆ ਤੇ ਮੋਹਰਿਓਂ ਕੋਈ ਹੈ ਹੀ ਨਹੀਂ, ਤੇ ਇਦੋਂ ਵੱਧ ਤਾਂ ਜਲਾਲਤ ਨਹੀਂ ਨਾ ਆ ਸਕਦੀ।
ਹੂੰ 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 ਹੂੰ
ਔਰ ਇਹ ਸਾਰੇ ਹਵਾਲੇ ਇਤਿਹਾਸ 'ਚ ਮਿਲਦੇ ਆ, ਅਸੀਂ ਆਪਣੇ ਕੋਲੋਂ ਕੁਛ ਨਹੀਂ ਕਹਿ ਰਹੇ।
ਇਹ ਕਿਹੜੀ ਕਿਤਾਬ ਚੋਂ ਤੁਸੀਂ ਜਿਹੜੇ ਹਵਾਲਾ ਇਹ ਕੱਢ ਕੇ ਲੈ ਕੇ ਆਏ ਹੋ?
ਇਹ ਮੈਂ ਤੁਹਾਨੂੰ ਸਾਰਾ ਦੱਸ ਦਿੰਦਾ, ਇਹ ਪੂਰਾ ਮਿਲ ਜਾਂਦਾ।
ਜੀ ਜੀ।
ਇਹ ਵੈਸੇ ਇਹ ਜਿਹੜੀ ਕਿਤਾਬ ਸਿੱਖ ਕੌਮ ਦਾ ਸ਼ਾਨਦਾਰ ਵਿਰਸਾ ਦਵਿੰਦਰ ਸਿੰਘ ਦੁੱਗਲ ਨੇ ਲਿਖੀ ਹੈ, ਉਹਦੇ 'ਚ ਉਹਨੇ ਸਾਰਿਆਂ ਦੇ ਆਧਾਰਿਤ ਇਹ ਜਿਹੜੇ ਦਿੱਤੇ ਆ, ਕਿਸੇ ਨੇ ਪੜ੍ਹਨੇ ਹੋਵੇ ਤਾਂ ਪੜ੍ਹ ਸਕਦਾ।
ਹੂੰ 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 ਜੀ ਜੀ।
ਦੂਜੀ ਗੱਲ ਇਹ ਆ ਸਰਦਾਰ ਜਗਜੀਤ ਸਿੰਘ ਜੀ ਕਿ ਸਾਡੇ ਦੱਸਣ ਤੋਂ ਮੁਰਾਦ ਇਹ ਆ ਵੀ ਉਸ ਵੇਲੇ ਹਿੰਦੂਆਂ 'ਚ ਇੰਨੀ ਗੈਰਤ ਕਹਿ ਲਓ ਜਾਂ ਇੰਨਾ ਕਹਿ ਲਓ ਵੀ ਕੋਈ ਮੋਹਰਿਓਂ ਲੜਨ ਦਾ ਜਾਂ ਮੁਕਾਬਲਾ ਕਰਨ ਦੀ ਜੁਰਤ ਹੀ ਖਤਮ ਹੋ ਗਈ ਜਾਂ ਹੈ ਨਹੀਂ ਸੀ।
ਹੂੰ ਜੀ।
ਹਿੰਦੂਆਂ ਦੀ ਇਸ ਹਾਲਤ ਨੂੰ ਇਹਨਾਂ ਦਾ ਇਤਿਹਾਸਕਾਰ, ਆਪਾਂ ਵੈਸੇ ਪਿਛਲੇ ਹਫ਼ਤੇ ਜ਼ਿਕਰ ਕੀਤਾ ਸੀ ਪਰ ਕਿਸੇ ਹੋਰ ਸੰਦਰਭ 'ਚ ਗੱਲ ਕਹੀ ਸੀ।
ਹੂੰ ਹੂੰ ਜੀ ਜੀ
ਅਸੀਂ ਪਾਠਕਾਂ ਨੂੰ ਦੱਸਣਾ ਚਾਹੁੰਦੇ ਕਿ ਅਸੀਂ ਆਪ ਕੁਛ ਨਹੀਂ ਲਿਖ ਰਹੇ, ਇਹਨਾਂ ਦਾ ਹਿੰਦੂ ਇਤਿਹਾਸਕਾਰ ਦੱਸ ਰਿਹਾ ਵੀ ਉਸ ਵੇਲੇ ਸਾਡੀ ਜਿਹੜੀ ਹਾਲਤ ਇਹ ਸੀ ਤੇ ਅਸੀਂ ਕਹਿੰਦੇ ਕੀ ਆ ਤੇ ਕਰਦੇ ਕੀ ਆ ਤੇ ਸਾਡਾ ਇਤਿਹਾਸ ਕੀ ਕਹਿੰਦਾ ਤੇ ਨਾਲ ਉਹ ਇਹਦਾ ਹੱਲ ਵੀ ਦੱਸਦਾ ਵੀ ਇਹ ਸਭ ਕੁਛ ਇੰਨੀ ਗੁਲਾਮੀ ਸਾਡੇ ਗਲ ਪਈ ਕਿਉਂ।
ਹੂੰ ਹੂੰ ਜੀ। ਹੂੰ ਹੂੰ ਹੂੰ
ਉਹਦੇ 'ਚ ਦੋ ਗੱਲਾਂ ਅਸੀਂ ਤਾਂ ਕਵਾਂਗੇ ਕਿ ਇਹ ਜਿਹੜੇ ਸਾਡੇ ਇਤਿਹਾਸ ਨੂੰ ਮੇਟਣਾ ਚਾਹੁੰਦੇ, ਭਾਈ ਤੁਹਾਡਾ ਇਤਿਹਾਸ ਤੁਹਾਡੇ ਜਿਹੜੇ ਆਪਣੇ ਰਾਈਟਰ ਆ ਉਹਨਾਂ ਨੇ ਲਿਖਿਆ ਔਰ ਉਹਦਾ ਜਿਹੜਾ ਸਿਰਲੇਖ ਵੀ ਇਹ ਲਿਖਦਾ, ਹਿੰਦੂ ਇਤਿਹਾਸ ਹਾਰਾਂ ਦੀ ਦਾਸਤਾਨ।
ਹੂੰ ਜੀ।
ਉਹਦੇ 'ਚ ਇੱਕ ਪੈਰਾ ਪੜ੍ਹਨਾ ਬਹੁਤ ਜ਼ਰੂਰੀ ਹੈ ਕਿਉਂਕਿ ਉਹਦੇ 'ਚ ਬਹੁਤ ਕੁਛ ਜਿਹੜਾ ਐਸਾ ਆ ਜਿਹੜਾ ਸਾਨੂੰ ਸਪਸ਼ਟ ਕਰਨਾ ਪੈਂਦਾ।
ਹੂੰ ਹੂੰ
ਉਹ ਕਹਿੰਦਾ ਵੀ ਇੱਕ ਪਾਸੇ ਤੇ ਕਹਿੰਦੇ ਨਹੀਂ ਥੱਕਦੇ ਕਿ ਸ਼ੰਕਰਾਚਾਰੀਆ ਨੇ 8ਵੀਂ ਸਦੀ 'ਚ ਬੁੱਧ ਮਤ ਦਾ ਸਰਵਨਾਸ਼ ਕਰਕੇ ਵੈਦਿਕ ਹਿੰਦੂ ਧਰਮ ਦੁਬਾਰਾ ਸਥਾਪਿਤ ਕੀਤਾ ਸੀ ਤੇ ਕੋਈ ਬੋਧੀ ਦੀਵਾ ਲੈ ਕੇ ਵੀ ਨਹੀਂ ਸੀ ਲੱਭਦਾ। ਦੂਜੇ ਪਾਸੇ ਇਹੀ ਲੋਕ ਹਮਲਾਵਰ ਵਿਦੇਸ਼ੀ ਮੁਸਲਮਾਨਾਂ ਦੇ ਹੱਥੋਂ ਹੋਈਆਂ ਆਪਣੀਆਂ ਹਾਰਾਂ ਨੂੰ ਬੋਧੀਆਂ ਨੂੰ ਜ਼ਿੰਮੇਵਾਰ ਗਰਦਾਨ ਰਹੇ ਆ। ਇੱਕੋ ਹੀ ਸਾਹ 'ਚ ਸਰਦ ਤੇ ਗਰਮ ਕਿ ਦੋਨੋਂ ਪਾਸੇ ਰੱਖਦੇ ਆ। ਕਿਹੜੀ ਗੱਲ ਨੂੰ ਠੀਕ ਮੰਨਿਆ ਜਾਵੇ, ਕਿਹੜੀ ਨੂੰ ਨਾ ਮੰਨਿਆ ਜਾਵੇ, ਪਰ ਇਹਦੇ ਨਤੀਜੇ ਨਿਕਲਦੇ ਆ ਕਿ ਇਹ ਆਤਮਘਾਤੀ ਜਿਹੜੇ ਹਵਾਲੇ ਆਪ ਲਿਖਦੇ ਆ, ਇਹ ਸਾਰੇ ਸਵੈ ਵਿਰੋਧੀ ਆ।
ਹੂੰ ਹੂੰ
ਉਹ ਕਹਿੰਦਾ ਕਈ ਲੋਕ ਸ਼ਿਵਾਜੀ, ਰਾਣਾ ਪ੍ਰਤਾਪ ਆਦਿ ਦੇ ਵਿਅਕਤੀਗਤ ਪ੍ਰਾਪਤੀਆਂ ਨੂੰ ਪ੍ਰਸਤੁਤ ਕਰਕੇ ਕਹਿੰਦੇ ਆ ਕਿ ਸਾਡਾ ਇਤਿਹਾਸ ਬਹੁਤ ਸ਼ਾਨਦਾਰ ਆ। ਇਹਨਾਂ ਦਾ ਹਿੰਦੂ ਇਤਿਹਾਸਕਾਰ ਲਿਖ ਰਿਹਾ, ਕਿਤਾਬ ਜੇ ਕਿਸੇ ਨੇ ਦੇਖਣੀ ਹੋਵੇ ਤਾਂ ਦੇਖ ਸਕਦਾ। ਪਰ ਉਹ ਕਹਿੰਦਾ, ਡਾਕਟਰ ਸੁਰਿੰਦਰ ਕੁਮਾਰ ਸ਼ਰਮਾ ਜੀ ਪੁੱਛਦੇ ਆ, ਉਹ ਕਹਿੰਦੇ ਕਿ ਸਾਡਾ ਅਜਿਹੇ ਸੱਜਣਾਂ ਨੂੰ ਪੁੱਛਣਾ ਬਣਦਾ ਹੈ ਕਿ ਇਹ ਦੋ ਵਿਅਕਤੀ ਹੀ ਤੁਹਾਡੇ ਵਰਿਆਂ ਦਾ ਇਤਿਹਾਸ ਹੈ ਤੇ ਜੇਕਰ ਸੱਚਮੁੱਚ ਤੁਹਾਡਾ ਇਤਿਹਾਸ ਸ਼ਾਨਦਾਰ ਸੀ ਤਾਂ ਫਿਰ ਮੁੱਠ ਹਮਲਾਵਰ 2-2.5 ਹਜ਼ਾਰ ਵਰਿਆਂ ਤੱਕ ਤੁਹਾਡੇ ਰਾਣਾ ਪ੍ਰਤਾਪਾ ਤੇ ਸ਼ਿਵਾਜੀਆਂ ਦੇ ਬਾਵਜੂਦ ਰਾਜ ਕਿਉਂ ਕਰਦੇ ਰਹੇ?
ਹੂੰ ਹੂੰ ਹੂੰ
ਇੱਕ ਜਿਹੜੀ ਹੋਰ ਬੜੀ ਨੁਕਤੇ ਦੀ ਗੱਲ ਉਹ ਗਾਂਹ ਲਿਖ ਰਿਹਾ।
ਜੀ ਜੀ।
ਉਹ ਕਹਿੰਦਾ ਕਿ ਕੀ ਇਹ ਤੁਹਾਡੇ ਇਤਿਹਾਸ ਦਾ ਕੌੜਾ ਸੱਚ ਨਹੀਂ? ਆ ਗੱਲ ਸਾਰਿਆਂ ਦੇ ਨੋਟ ਕਰਨ ਵਾਲੀ ਹੈ।
ਹੂੰ ਹੂੰ।
ਉਹ ਕਹਿੰਦਾ ਕੀ ਇਹ ਤੁਹਾਡੇ ਇਤਿਹਾਸ ਦਾ ਕੌੜਾ ਸੱਚ ਨਹੀਂ ਕਿ ਰਾਣਾ ਪ੍ਰਤਾਪ ਦੀ ਸਾਰੀ ਉਮਰ ਉਹਨਾਂ ਹਿੰਦੂਆਂ ਦੇ ਵਿਰੁੱਧ ਲੜਦੇ ਬੀਤ ਗਈ ਜਿਹੜੇ ਅਕਬਰ ਦੇ ਸ਼ਿਕਾਰੀ ਕੁੱਤਿਆਂ ਦੀ ਭੂਮਿਕਾ ਨਿਭਾ ਰਹੇ ਸੀ।
ਹੂੰ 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 ਹੂੰ
ਇਹ ਸਰਦਾਰ ਜੀ ਜੀਤ ਸਿੰਘ ਜੀ ਸ਼ੁਰੂ ਤੋਂ ਜਿਹੜਾ ਇਹਨਾਂ ਦਾ ਹਿੰਦੂ ਵਰਗ ਉੱਚ ਜਾਤੀ ਦਾ, ਇਹ ਸਾਰਿਆਂ ਨੇ ਹੀ ਜਿਹੜਾ ਉਹਨਾਂ ਨੇ ਮੁਗਲਾਂ ਦੀ ਸਾਈਡ 'ਚ ਹੀ ਭੁਗਤਦੇ ਰਹੇ।
ਹੂੰ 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 ਜੀ ਜੀ।
ਔਰ ਇਹ ਅਸੀਂ ਨਹੀਂ ਕਹਿ ਰਹੇ, ਇਹਨਾਂ ਦਾ ਇਤਿਹਾਸਕਾਰ ਕਹਿ ਰਹੇ।
ਕੀ ਨਾਮ ਕੀ ਇਹਨਾਂ ਦਾ ਇਤਿਹਾਸਕਾਰ ਜਿਹੜਾ ਤੁਸੀਂ ਕਹਿ ਰਹੇ
ਇਹ ਡਾਕਟਰ ਸੁਰਿੰਦਰ ਕੁਮਾਰ ਸ਼ਰਮਾ ਅਜਨਾਤ, ਉਹ ਮੈਂ ਕਿਤਾਬ ਵੀ ਤੁਸੀਂ ਦਿਖਾ ਸਕਦੇ ਆ, ਮੈਂ ਤੁਹਾਨੂੰ ਦੇ ਜਾਊਂਗਾ।
ਹੋ? ਜੀ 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 ਜ਼ਰੂਰ।
ਔਰ ਇਹ ਬਹੁਤ ਜਿਹੜੀ ਭੂਮਿਕਾ 'ਚ ਅਗਲਾ ਪੈਰਾ ਵੀ ਨੋਟ ਕਰਨ ਵਾਲਾ, ਅਸੀਂ ਇਹ ਤਾਂ ਪੜ੍ਹ ਰਹੇ ਵੀ ਜੇ ਅਸੀਂ ਕਹੀਏ ਤਾਂ ਉਹ ਕਹਿੰਦੇ ਵੀ ਖਬਰੇ ਜਾਣਬੁੱਝ ਕੇ ਕਰਦੇ ਆ, ਪਰ ਸੱਚ ਕੀ ਹੈ?
ਹੂੰ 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 ਜੀ ਜੀ।
ਉਹ ਕਹਿੰਦਾ ਕਿ ਜਿਹੜਾ ਆਪਣਾ ਰਾਣਾ ਪ੍ਰਤਾਪ ਸੀਗਾ ਉਹ ਤਾਂ ਲੜਦਾ ਸੀਗਾ ਆਪਣੀ ਆਜ਼ਾਦੀ ਲਈ ਅਕਬਰ ਦੇ ਨਾਲ, ਪਰ ਤੁਹਾਡੇ ਹਿੰਦੂ ਜਿਹੜੇ ਆ ਉਹ ਅਕਬਰ ਦੇ ਸ਼ਿਕਾਰੀ ਕੁੱਤਿਆਂ ਵਾਂਗੂ ਰਾਣੇ ਪ੍ਰਤਾਪ ਦੇ ਮਗਰ ਪਏ ਸੀ।
ਹੂੰ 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 ਜੀ ਜੀ।
ਇਹਦਾ ਮਤਲਬ ਜਿਹੜੇ ਹਿੰਦੂ ਆ ਉਸ ਵੇਲੇ ਦੇ ਰਾਜੇ ਜਾਂ ਕੁਝ ਵੀ ਕਹਿ ਲਓ, ਉਹ ਸਾਰੇ ਜਿਹੜੇ ਆ ਉਹ ਮੁਗਲੀਆ ਹਕੂਮਤ ਦਾ ਦਮ ਭਰਦੇ ਸੀ ਅਹੁਦੇ ਲੈਣ ਲਈ ਤੇ ਰਾਣੇ ਪ੍ਰਤਾਪ ਦੇ ਵਿਰੁੱਧ ਲੜਦੇ ਸੀ।
ਹੂੰ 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 ਜੀ। ਹੂੰ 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 ਜੀ ਜੀ।
ਠੀਕ ਹੈ ਨਾ ਜੀ। ਅਗਲੀ ਗੱਲ ਉਹ ਕਹਿੰਦਾ ਭੂਮਿਕਾ ਨਿਭਾ ਰਹੇ ਸੀ। ਦੂਜਾ ਕਹਿੰਦਾ ਕਿ ਸ਼ਿਵਾਜੀ ਦੀਆਂ ਸਾਰੀਆਂ ਪ੍ਰਾਪਤੀਆਂ ਦੇ ਬਾਵਜੂਦ ਉਹਨਾਂ ਦਾ ਵੇਦ ਮੰਤਰਾਂ ਨਾਲ ਰਾਜ ਤਿਲਕ ਨਹੀਂ ਸੀ ਲਾਇਆ ਗਿਆ।
ਹੂੰ ਹੂੰ
ਇਹ ਸੁਰਿੰਦਰ ਕੁਮਾਰ ਜੀ ਲਿਖ ਰਿਹਾ। ਉਹ ਕਹਿੰਦਾ ਉਹਦਾ ਹਿੰਦੂਆਂ ਨੇ ਵੇਦ ਮੰਤਰਾਂ ਨਾਲ ਰਾਜ ਤਿਲਕ ਬਾਹਮਣਾਂ ਨੇ ਨਹੀਂ ਸੀ ਕੀਤਾ ਅਤੇ ਪੁਰੋਹਿਤਾਂ ਨੇ ਉਹਨਾਂ ਨੂੰ ਸ਼ੂਦਰ ਕਹਿ ਕੇ ਅਜਿਹਾ ਕਰਨ ਤੋਂ ਨਾ ਕਰ ਦਿੱਤੀ ਸੀ। ਤੇ ਆਪਾਂ ਪਿਛਲੀ ਵਾਰੀ ਕਲੀਅਰ ਕਰੇ ਆ ਵੀ ਉਹਨਾਂ ਨੇ ਕੀਤਾ।
ਜੀ ਜੀ। ਗੱਲ ਕੀਤਾ ਸੀ ਜੀ।
ਹੁਣ ਜਿਹੜੀ ਅਸੀਂ ਇਸ ਧਰਮ 'ਚ ਸਰਦਾਰ ਜੀ ਜੀਤ ਸਿੰਘ ਜੀ ਦੇਖਣਾ ਵੀ ਹੁਣ ਇਹ ਕਹਿ ਰਹੇ ਜੀ ਜਿਹੜੇ ਰਾਣਾ ਪ੍ਰਤਾਪ ਆ ਤੇ ਸ਼ਿਵਾਜੀ ਮਰਹੱਟਾ ਆ, ਇਹ ਸਾਡੇ ਹੀਰੋ ਆ, ਤੇ ਇਹਨਾਂ ਦੀ ਜਿਹੜੀ ਇਹਨਾਂ ਦੇ ਮਨੂ ਸਿਮਰਤੀ ਵਾਲੇ ਵਿਧਾਨ 'ਚ ਇਹਨਾਂ ਦੀ ਪੋਜੀਸ਼ਨ ਕੀ ਹੈ, ਇਹ ਸੁਰਿੰਦਰ ਕੁਮਾਰ ਜੀ ਨੇ ਦੱਸ ਦਿੱਤੀ।
ਹੂੰ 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 ਹੂੰ
ਦੂਜਾ ਉਹਨੇ ਇਹਦਾ ਕਾਰਨ ਵੀ ਦੱਸਿਆ। ਉਹ ਕਹਿੰਦਾ ਕਿ ਇਹ ਸਾਰੀਆਂ ਹਾਰਾਂ ਦਾ ਜਾਂ ਇੰਨੀ ਜਿੱਲਤ ਦਾ ਕਾਰਨ ਇਹ ਸੀਗਾ ਕਿ ਇਹਨਾਂ ਨੇ ਜਿਹੜੀ ਸ਼ਾਸਤਰਾਂ 'ਚ ਇਹ ਆਪਣੀ ਜਾਤਵਾਦੀ ਹੈ ਇਹਨੂੰ ਪੂਰੀ ਤਰ੍ਹਾਂ ਉਭਾਰਿਆ
ਹੂੰ ਹੂੰ ਹੂੰ। ਮਤਲਬ ਕਿਤੇ ਨਾ ਕਿਤੇ ਜਿਹੜਾ ਮਨੂ ਸਿਮਰਤੀ ਦੇ ਵਿੱਚ।
ਨਹੀਂ। ਉਹਨੇ ਹਾਂ ਮਨੂ ਸਿਮਰਤੀ 'ਚ ਉਹ ਕਹਿੰਦਾ ਕਿ ਇਹਨਾਂ ਨੇ ਸਾਰੇ ਅਧਿਕਾਰ ਜਿਹੜੇ ਆ ਲੜਨ ਦੇ ਉਹ ਸਿਰਫ ਖੱਤਰੀ ਨੂੰ ਦੇ ਦਿੱਤੇ,
ਜੀ ਜੀ। ਹੂੰ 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 ਜੀ।
ਹੋਰ ਕੋਈ ਲੜ ਹੀ ਨਹੀਂ ਸਕਦਾ। ਤੇ ਜਿਹਦਾ ਕਹਿੰਦਾ ਨਤੀਜਾ ਨਿਕਲਿਆ।
ਹੂੰ ਹੂੰ ਹੂੰ
ਤੀਜਾ ਆਪਸ ਵਿੱਚ ਹੀ ਫੁੱਟ ਤੇ ਆਪਸ ਵਿੱਚ ਹੀ ਜਿਹੜੀ ਘਿਰਣਾ ਇੱਕ ਦੂਜੇ ਪ੍ਰਤੀ ਹੋਈ, ਉਹਨੇ ਸਹੀ ਲਫ਼ਜ਼ ਮੈਨੂੰ ਸਮਝ ਨਹੀਂ ਵਰਤਿਆ, ਉਹਨੇ ਵਰਤਿਆ ਸ਼ਾਸਤਰ।
ਜੀ। ਜੀ ਜੀ।
ਵੀ ਜਿਹੜੇ ਸ਼ਾਸਤਰ ਆ ਉਹਨਾਂ ਦੇ ਵਿੱਚ ਜਿਹੜੀ ਇਹ ਨੀਤੀ ਆ ਜਾਂ ਵੰਡਿਆ ਹੋਇਆ
ਹੂੰ ਹੂੰ। ਮਨੁੱਖਤਾ ਨੂੰ ਜਿਹੜਾ ਵੰਡਿਆ ਹੋਇਆ ਚੌਂ ਹਿੱਸਿਆਂ ਦੇ ਵਿੱਚ, ਉਹ ਕਿਤੇ ਨਾ ਕਿਤੇ ਇਸ ਖਿੱਤੇ ਦੀ ਗੁਲਾਮੀ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਉਹ ਰਿਹਾ ਹੈਗਾ।
ਗੁਰੂ ਤੁਹਾਡਾ, ਉਹਨੇ ਇਹ ਤੱਤ ਕੱਢਿਆ, ਉਹਨੇ ਇਹ ਤੱਤ ਕੱਢਿਆ।
ਜੀ ਜੀ। ਹੂੰ ਹੂੰ ਹੂੰ।
ਹੁਣ ਅਸੀਂ ਜਿਹੜੀ ਗੱਲ ਜਗਜੀਤ ਸਿੰਘ ਜੀ ਆਪਾਂ ਇੱਥੇ ਨਿਬੇੜ ਦਿੰਦੇ ਹਾਂ, ਇਹ ਅਸੀਂ ਇਤਿਹਾਸਕ ਤੱਤ ਤਾਂ ਮੋਹਰੇ ਲਿਆਂਦੇ ਆ ਕਿ ਕੋਈ ਵਜ੍ਹਾ ਹੀ ਨਹੀਂ ਬਣਦੀ ਕਿ ਗੁਰੂ ਗੋਬਿੰਦ ਸਿੰਘ ਨੂੰ ਜਿਹੜਾ ਗੁਰੂ ਤੁਹਾਡਾ ਭਲਾ ਕਰੇ ਰਾਣਾ ਪ੍ਰਤਾਪ ਜਾਂ ਸ਼ਿਵਾ ਜੀ ਦੇ ਬਰਾਬਰ ਰੱਖਿਆ ਜਾਵੇ।
ਹੂੰ ਹੂੰ ਹੂੰ। ਬਿਲਕੁਲ, ਕਿਉਂਕਿ ਗੁਰੂ ਸਾਹਿਬ ਦੇ ਦੈਵੀ ਰੁਤਬੇ ਨੂੰ ਕਿਤੇ ਨਾ ਕਿਤੇ ਇਹ ਗਲਤ ਠਹਿਰਾਉਣਾ ਹੋਵੇਗਾ ਔਰ ਗੁਰੂ ਸਾਹਿਬ ਦੀ ਜੋ ਸ਼ਖਸੀਅਤ ਹੈਗੀ ਹੈ ਉਹਨਾਂ ਨੂੰ ਇਹਦੇ ਵਿੱਚ ਰਲਾਉਣਾ ਆਪਣੇ ਆਪ ਦੇ ਵਿੱਚ ਇੱਕ ਸਾਜ਼ਿਸ਼ ਦਾ ਜਿਹੜਾ ਹਿੱਸਾ ਇਹ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਸਾਡੇ ਕੋਲ ਤੱਥ ਜਿਹੜੇ ਨੇ ਉਹ ਮੌਜੂਦ ਹੈਗੇ ਨੇ।
ਹਾਂ,
ਤੇ ਜਥੇਦਾਰ ਜੀ, ਦੂਜੇ ਬੰਨੇ ਇਹਨਾਂ ਦਾ ਲੋਧੀਆਂ ਦਾ ਕਹਿ ਲਈਏ ਜਾਂ ਮੁਸਲਮਾਨੀ ਸ਼ਾਸਕਾਂ ਦਾ ਜਿਹੜਾ ਸੰਪੂਰਨ ਰੂਪ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਦਿੱਲੀ ਦੇ ਉੱਤੇ ਜਿਹੜਾ ਰਾਜ ਜਿਹੜਾ ਹੈ ਉਹ ਹੋ ਜਾਂਦਾ ਹੈ, ਇਹ ਕਿੰਨਾ ਸਮਿਆਂ ਦੇ ਵਿੱਚ ਹੁੰਦਾ ਹੈ?
ਇਹ ਜਿਹੜਾ ਭਾਈ ਕਾਹਨ ਸਿੰਘ ਨਾਭਾ ਹੋਣਾ ਨੇ ਜੀ, ਅਸੀਂ ਐਨ ਉਹਦੇ ਆਧਾਰ 'ਤੇ ਗੱਲ ਕਰਾਂਗੇ।
ਹੂੰ ਹੂੰ। ਜੀ ਜੀ।
ਉਹ ਕਹਿੰਦੇ ਕਿ ਭਾਰਤ ਦੇ ਪ੍ਰਾਂਤਾਂ ਮਤਲਬ ਇਲਾਕਿਆਂ 'ਚ ਅਨੇਕ ਮੁਸਲਮਾਨ ਰਾਜੇ ਹੋਏ, ਪਰ ਦਿੱਲੀ ਦੇ ਤਖਤ 'ਤੇ ਬੈਠਣ ਵਾਲੇ ਨੂੰ ਹੀ ਹਿੰਦੁਸਤਾਨ ਦਾ ਸ਼ਹਿਨਸ਼ਾਹ ਮੰਨਦੇ ਸੀ।
ਹੂੰ। ਜੀ।
ਔਰ ਸਿੱਖ ਇਤਿਹਾਸ ਨਾਲ ਸੰਬੰਧ ਜਿਹੜਾ ਉਹ ਮੁਗਲਵੰਸ਼ੀ ਬਾਦਸ਼ਾਹ ਦਾ ਰਿਹਾ।
ਹੂੰ ਹੂੰ।
ਅਤੇ ਇਹ ਜਦੋਂ ਮੁਹੰਮਦ ਗੌਰੀ ਨੇ 1192 ਵਿੱਚ ਪ੍ਰਿਥਵੀ ਰਾਜ ਚੌਹਾਨ ਨੂੰ ਹਰਾ ਕੇ ਹਿੰਦੁਸਤਾਨ ਦੀ ਗੱਦੀ ਸਾਂਭੀ, ਉੱਥੋਂ ਇਹ ਆਪਣਾ ਜਿਹੜਾ ਮੁਸਲਮਾਨੀ ਰਾਜ ਗਿਣਦੇ ਆ। ਜਦੋਂ ਪ੍ਰਿਥਵੀ ਰਾਜ ਚੌਹਾਨ ਨੂੰ ਪਾਣੀਪਤ ਦੀ ਲੜਾਈ 'ਚ ਮੁਹੰਮਦ ਗੌਰੀ ਨੇ ਹਰਾ ਕੇ ਅਤੇ ਜਿਹੜਾ ਆਪਣਾ ਰਾਜ ਸਥਾਪਿਤ ਕੀਤਾ, ਇਹ ਉੱਥੋਂ ਤਰੀਕ ਗਿਣਦੇ ਆ।
ਹੂੰ ਹੂੰ ਹੂੰ। ਜੀ ਜੀ।
ਅਤੇ ਇਹ ਇਬਰਾਹੀਮ ਲੋਧੀ ਤੱਕ ਇਹ ਭਾਈ ਕਾਹਨ ਸਿੰਘ ਨਾਭਾ ਨੇ ਇਹਨਾਂ ਦੇ 29 ਬਾਦਸ਼ਾਹ ਮੰਨੇ ਆ,
ਹੂੰ ਹੂੰ। ਹੂੰ, ਜੋ ਬਾਰ-ਬਾਰ ਦਿੱਲੀ ਦੇ ਤਖਤ 'ਤੇ ਜਿਹੜੇ ਆ ਬੈਠੇ ਰਹੇ।
29 ਬਾਦਸ਼ਾਹ ਬਹਿੰਦੇ ਰਹੇ।
ਜੀ ਜੀ।
ਔਰ ਉਹਦੇ ਦੌਰਾਨ 'ਚ ਹਿੰਦੂਆਂ ਨਾਲ ਜ਼ੁਲਮ ਇਦੋਂ ਵੱਧ ਹੁੰਦੇ ਰਹੇ, ਇਹਨਾਂ ਦੇ ਮੰਦਰ ਵੀ ਢਾਏ ਜਾਂਦੇ ਰਹੇ ਅਤੇ ਇਹਨਾਂ ਦੀ ਜਿਹੜੀ ਹਾਲਤ ਆ ਉਹ ਆਪਾਂ ਦੱਸ ਆਏ ਹਾਂ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ ਹੂੰ।
ਇਹ 29 ਬਾਦਸ਼ਾਹਾਂ ਦੇ ਵੇਲੇ ਇਹਨਾਂ ਦੀ ਹਾਲਤ ਇਹੀ ਰਹੀ।
ਜੀ, ਤੇ ਇਹਨਾਂ ਦਾ ਰਾਜ ਫਿਰ ਕਦੋਂ ਤੱਕ ਚੱਲਿਆ? ਫਿਰ ਰਾਜ ਨੇ ਪਲਟਾ ਕਦੋਂ ਖਾਧਾ?
ਹਾਂ, ਇਹ ਵੀ ਗੁੱਡ ਸਵਾਲ ਆ।
ਜੀ।
ਇਹ ਜਦੋਂ ਇੱਥੇ ਫਿਰ ਜਿਹੜਾ ਗੁਰੂ ਨਾਨਕ ਦੀ ਜਿਹੜੇ ਆਪਣਾ ਪ੍ਰਕਾਸ਼ ਹੁੰਦਾ 1469 'ਚ, ਅਤੇ ਇਹ 1526 'ਚ ਫਿਰ ਇਬਰਾਹੀਮ ਲੋਧੀ ਨੂੰ ਹਰਾਉਂਦਾ ਬਾਬਰ ਮੁਗਲ ਆ ਕੇ।
ਜੀ ਜੀ। ਹੂੰ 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 ਹੂੰ।
1526 ਨੂੰ ਪਾਣੀਪਤ ਦੀ ਲੜਾਈ 'ਚ ਜਦੋਂ ਬਾਬਰ ਇਬਰਾਹੀਮ ਲੋਧੀ ਨੂੰ ਹਰਾ ਦਿੰਦਾ, ਅਤੇ ਜਿਹੜਾ ਮੁਗਲਾਂ ਦੇ ਰਾਜ ਦੀ ਸ਼ੁਰੂਆਤ ਹੈ ਇਹ 1526 ਤੋਂ ਹੋ ਗਈ।
ਹੂੰ ਹੂੰ ਹੂੰ। ਜੀ ਜੀ।
ਇੱਥੋਂ ਜਿਹੜਾ ਇਬਰਾਹੀਮ ਲੋਧੀ ਜਾਂ ਲੋਧੀ ਪਠਾਣਾ ਦਾ ਰਾਜ ਖਤਮ ਹੋ ਗਿਆ ਅਤੇ ਜਿਹੜਾ ਬਾਬਰ ਆ ਇਹਦੀ ਆਪਣਾ ਰਾਜ ਸ਼ੁਰੂ ਹੁੰਦਾ।
ਹੂੰ।
ਅਤੇ ਇੱਧਰੋਂ ਆਪਾਂ ਅਗਲੇ ਐਪੀਸੋਡਾਂ 'ਚ ਸਾਰੀ ਇਹ ਗੱਲ ਕਲੀਅਰ ਕਰਾਂਗੇ।
ਜੀ।
ਇਹਨੂੰ ਫਿਰ ਇਸ ਸਮੇਂ ਨੂੰ ਕਿਹਾ ਗਿਆ ਬਾਬੇ ਕੇ ਅਤੇ ਬਾਬਰ ਕੇ।
ਜੀ ਬਿਲਕੁਲ।
ਗੁਰੂ ਨਾਨਕ ਦੀ ਆਮਦ ਆ ਗਈ ਤੇ ਉਧਰੋਂ ਮੁਗਲਾਂ ਦਾ ਰਾਜ ਆ ਗਿਆ, ਤੇ ਮੁਗਲਾਂ ਦੇ ਰਾਜ ਨੂੰ ਖਤਮ ਕਰਨ ਲਈ ਬੰਦਾ ਸਿੰਘ ਬਹਾਦਰ ਤੱਕ ਜੋ ਹੋਇਆ ਉਹ ਆਪਾਂ ਪੰਛੀ ਝਾਤ ਜਿਹੜੇ ਉਹ ਅਗਲੇ ਪ੍ਰੋਗਰਾਮਾਂ ਜ਼ਰੂਰ ਮਾਰਾਂਗੇ।
ਜੀ। ਮੁਗਲਾਂ ਦਾ ਜਿਹੜਾ ਰਾਜ ਸ਼ੁਰੂ ਹੁੰਦਾ। ਜੀ। ਜੀ ਬਿਲਕੁਲ।
ਪਰ ਜਿਹੜੀ ਅਸੀਂ ਆਹ ਤਾਂ ਕਰ ਰਹੇ ਹਾਂ ਵੀ ਇਹ ਜਿਹੜਾ ਹੁਣ ਬਾਰ-ਬਾਰ ਇਸ ਢੰਗ ਦੇ ਨਾਲ ਗੱਲ ਕਰ ਰਹੇ ਆ ਵੀ ਇਹ ਤਾਂ ਜੀ ਹਿੰਦੂ, ਅਸੀਂ ਸਿੱਖਾਂ ਦਾ ਤਾਂ ਸਤਿਕਾਰ ਕਰਦੇ ਹਾਂ।
ਹੂੰ ਹੂੰ ਹੂੰ। ਜੀ ਜੀ ਜੀ। ਹੂੰ।
ਰਾਜਨਾਥ ਸਿੰਘ ਨੇ ਜਦੋਂ ਚੱਪੜਚਿੜੀ 'ਚ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਦਾ ਉਦਘਾਟਨ ਹੋਣਾ ਸੀ ਨਾ, ਤੇ ਉਹ ਕਹਿੰਦਾ ਵੀ ਜਿਹੜੀ ਹਿੰਦੂ ਸ਼ੁੱਧ ਸੰਸਕ੍ਰਿਤੀ ਰਹੀ ਤਾਂ ਆ ਸਿੱਖਾਂ ਦਾ ਕਰਕੇ, ਇਸ ਕਰਕੇ ਅਸੀਂ ਇਹਨਾਂ ਦੀ ਇੱਜ਼ਤ ਕਰਦੇ ਹਾਂ ਵੀ ਇਹਨਾਂ ਨੇ ਹਿੰਦੂ ਸੰਸਕ੍ਰਿਤੀ ਨੂੰ ਸ਼ੁੱਧ ਰੱਖਿਆ, ਤੇ ਜਿਹੜੀ ਇਹਨਾਂ ਦੀ ਸੰਸਕ੍ਰਿਤੀ ਸੀ ਉਹ ਅਸੀਂ ਤੁਹਾਨੂੰ ਇਤਿਹਾਸਕ ਤੌਰ ਤੇ ਸਾਰੀ ਦੱਸ ਆਏ ਹਾਂ।
ਜੀ ਜੀ। ਹੂੰ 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 ਹੂੰ। ਜੀ ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਹੈ ਕਿਹਾ ਤਾਂ ਇਹ ਜਾਂਦਾ ਹੈ, ਪਰ ਜੇ ਰੱਖਿਆ ਤੇ ਫਿਰ ਤੁਸੀਂ ਇਹਨਾਂ ਦੇ ਇਤਿਹਾਸ ਤੇ ਹੀ ਬਾਰ-ਬਾਰ ਸਿਧਾਂਤਕ ਹਮਲੇ ਕਿਉਂ ਕਰਦੇ ਹੋ?
ਔਰ ਇਹਨਾਂ ਦਾ
ਇਹਨਾਂ ਨੂੰ ਆਪਣੇ ਆਪ ਦੇ ਵਿੱਚ ਜਿਹੜਾ ਸਿਮੂਲੇਟ ਕਰਨ ਲਈ ਜਾਂ ਆਪਣੇ ਆਪ ਦੇ ਵਿੱਚ ਜਜ਼ਬ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਬਾਰ-ਬਾਰ ਕਿਉਂ ਤੁਹਾਡੇ ਵੱਲੋਂ, ਤੁਹਾਡੇ ਲੇਖਕਾਂ ਵੱਲੋਂ, ਤੁਹਾਡੀ ਸੰਸਥਾ ਵੱਲੋਂ ਹੁੰਦੀਆਂ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਦੂਜਾ ਇਹ ਗੱਲ ਹੈ ਕਿ ਸਿੱਖਾਂ ਦੇ ਵੱਲੋਂ ਇਹਦੇ ਸਮੇਂ-ਸਮੇਂ ਤੇ ਜਿਹੜੇ ਜਵਾਬ ਦਿੱਤੇ ਜਾਂਦੇ ਨੇ, ਕਿਉਂਕਿ ਸਾਨੂੰ ਚਾਹੀਦਾ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੇ ਇਤਿਹਾਸ ਦੇ ਨਾਲ ਜੁੜੀਏ, ਅਸੀਂ ਉਸ ਪਾਤਸ਼ਾਹੀ ਦਾਅਵੇ ਦੀ ਗੱਲ ਕਰੀਏ ਜੋ ਸਾਨੂੰ ਸਾਡੇ ਗੁਰੂ ਨੇ ਬਖਸ਼ੀ ਸੀ। ਅਸੀਂ ਛੋਟੀਆਂ-ਮੋਟੀਆਂ ਕੁਰਸੀਆਂ ਦੇ ਲਈ ਜਿਹੜਾ ਹੈਗਾ ਅੱਜ ਆਪਣੇ ਇਤਿਹਾਸ ਤੋਂ ਮੁਨਕਰ ਹੋ ਰਹੇ ਹਾਂ। ਕਿਤੇ ਨਾ ਕਿਤੇ ਜਿਹੜਾ ਹੈ ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਜੀ ਜਥੇਦਾਰ ਜੀ।
ਇੱਕ ਸਰਦਾਰ ਜਗਜੀਤ ਸਿੰਘ ਜੀ, ਇਹ 'ਚ ਇੱਕ ਆਪ ਜੀ ਨੇ ਲਫ਼ਜ਼ ਵਰਤਿਆ ਪਾਤਸ਼ਾਹੀ ਦਾਅਵਾ। ਸਿੱਖ ਪਾਤਸ਼ਾਹੀ ਦਾਅਵਾ ਗੱਲੀਂ ਬਾਤੀਂ ਨਹੀਂ ਆਪਣਾ ਇੱਥੇ ਜਿਹੜਾ ਕਲੇਮ ਕਰ ਰਹੇ।
ਹੂੰ। ਜੀ ਜੀ।
ਅਸੀਂ ਇਤਿਹਾਸ 'ਚ ਅਗਾਂਹ ਆਵਾਂਗੇ ਕਿ ਪੰਜਾਬ ਨੂੰ ਮੁਗਲਾਂ ਤੇ ਅਫਗਾਨਾਂ ਕੋਲੋਂ ਸਿਰਫ ਸਿੱਖਾਂ ਨੇ ਆਜ਼ਾਦ ਕਰਾਇਆ, ਸਾਡਾ ਪਾਤਸ਼ਾਹੀ ਦਾਅਵਾ ਬਣਦਾ।
ਹੂੰ। ਜੀ ਜੀ। ਹੂੰ ਹੂੰ ਹੂੰ।
ਔਰ ਉਦੋਂ ਵੀ ਸਿੱਖਾਂ ਦੀ ਆਬਾਦੀ ਜਿਹੜੀ 18ਵੀਂ ਸਦੀ 'ਚ 11% ਤੋਂ ਜ਼ਿਆਦਾ ਨਹੀਂ ਸੀ, ਤੇ ਲੜੇ ਸਿਰਫ ਸਿੱਖ ਆ।
ਹੂੰ ਹੂੰ ਜੀ ਜੀ।
ਤੇ ਜੇ ਅਸੀਂ ਪੰਜਾਬ ਦੇਸ਼ ਨੂੰ ਮੁਗਲਾਂ ਤੇ ਅਫਗਾਨਾਂ ਕੋਲੋਂ ਆਜ਼ਾਦ ਕਰਾਇਆ ਤੇ ਫਿਰ ਅਸੀਂ 50 ਸਾਲ ਉੱਥੇ ਰਾਜ ਕੀਤਾ, ਤੇ ਫਿਰ ਸਾਡਾ ਹੱਕ ਬਣਦਾ, ਸਾਡਾ ਉੱਥੇ ਪਾਤਸ਼ਾਹੀ ਦਾਅਵਾ ਪੰਜਾਬ ਦੇਸ਼ ਤੇ ਇਸ ਕਰਕੇ ਵੀ ਬਣਦਾ।
ਹੂੰ ਹੂੰ। ਜੀ ਬਿਲਕੁਲ।
ਦੂਜੀ ਦੋ ਲਫ਼ਜ਼ਾਂ 'ਚ ਗੱਲ ਨਿਬੇੜ ਦਈਏ ਕਿ ਅੱਜ ਵੀ ਗੁਰੂ ਨਾਨਕ ਨੇ ਜਿਹੜੀ ਮਨੂ ਸਿਮਰਤੀ ਦਾ ਕਰਕੇ ਇੰਨਾ ਨੁਕਸਾਨ ਹੋਇਆ ਉਹਨੂੰ ਰੱਦ ਕਰਕੇ ਸਿੱਖ ਧਰਮ ਜਿਹੜਾ ਉਹ ਆਰੰਭ ਕੀਤਾ, ਤੇ ਅੱਜ ਵੀ ਸਰਦਾਰ ਜਗਜੀਤ ਸਿੰਘ ਜੀ ਉਹ ਤਾਂ ਮਨੂ ਸਿਮਰਤੀ ਨੂੰ ਲਾਗੂ ਕਰ ਰਿਹਾ,
ਹੂੰ। ਚਲਾਇਆ। ਜੀ। ਹੂੰ ਹੂੰ ਹੂੰ।
ਅੱਜ ਵੀ ਕਰ ਰਹੇ ਆ ਨਾ।
ਜੀ ਜੀ।
ਤੇ ਜੇ ਤੁਸੀਂ ਮਨੂ ਸਿਮਰਤੀ ਨੂੰ ਲਾਗੂ ਕਰਦੇ ਆ ਤੇ ਫਿਰ ਤੁਸੀਂ ਇਹ ਕਿੱਦਾਂ ਕਹਿੰਦੇ ਵੀ ਸਿੱਖਾਂ ਨੇ ਸਾਡੀ ਸੰਸਕ੍ਰਿਤੀ ਬਚਾਈ?
ਹੂੰ ਹੂੰ ਹੂੰ।
ਸਿੱਖਾਂ ਨੇ ਮਨੂ ਸਿਮਰਤੀ ਨੂੰ ਥੋੜ੍ਹੀ ਬਚਾਇਆ।
ਜੀ ਜੀ।
ਸਿੱਖਾਂ ਨੇ ਤਾਂ ਬਕਾਇਦਾ ਗੁਰੂ ਨਾਨਕ ਸਾਹਿਬ ਨੇ ਮਨੂ ਸਿਮਰਤੀ ਨੂੰ ਮੁੱਢੋਂ ਰੱਦ ਕਰਕੇ ਨਾਨਕ ਰਾਜ ਚਲਾਇਆ ਸੱਚ ਕੋਟ ਸਥਾਨੀ ਨੀਂਵ ਦੇ।
ਹੂੰ। ਜੀ
ਉਹ ਸਾਰਾ ਇਤਿਹਾਸ ਅਸੀਂ ਜਿੰਨਾ ਕੁ ਹੋਇਆ ਸੰਗਤਾਂ ਨਾਲ ਸਾਂਝਾ ਕਰਾਂਗੇ।
ਜੀ ਬਿਲਕੁਲ। ਤੇ ਅਗਲੇ ਹਫਤੇ ਜਿਹੜਾ ਇਸੇ ਪੰਛੀ ਜਹਾਜ਼ ਨੂੰ ਜਿਹੜਾ ਅੱਗੇ ਲੈ ਕੇ ਚੱਲਾਂਗੇ, ਕਿਉਂਕਿ ਜ਼ਰੂਰੀ ਹੁੰਦਾ ਹੈ ਆਪਣੇ ਇਤਿਹਾਸ ਨੂੰ ਜਾਣਨਾ ਤੇ ਇੱਕ ਵਾਰੀ ਦਰਸ਼ਕਾਂ ਦੇ ਨਾਲ ਦੁਬਾਰਾ ਜਿਹੜੀਆਂ ਘਟਨਾਵਾਂ ਨੇ ਉਹ ਸ਼ਾਰਟ ਦੇ ਵਿੱਚ ਸਾਂਝੀਆਂ ਕਰਾਂਗੇ, ਥੋੜ੍ਹੇ ਜਿਹੇ ਸਿਧਾਂਤਕ ਨੁਕਤੇ, ਕਿਸ ਤਰੀਕੇ ਦੇ ਨਾਲ ਜਿਹੜਾ ਖਾਲਸਾ ਰਾਜ ਬਣਿਆ ਔਰ ਕਿਸ ਤਰੀਕੇ ਦੇ ਨਾਲ ਗੁਰੂ ਨਾਨਕ ਦੇ ਸਿਧਾਂਤ ਦੇ ਨਾਲ ਜਿਹੜਾ ਖਾਲਸਾ ਰਾਜ ਜਿਹੜਾ ਇਸ ਦੀ ਸਥਾਪਨਾ ਹੋਈ ਹੈ। ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਓ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਤੇ ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਜਥੇਦਾਰ ਹੋਣਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।